ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ।
ਕੀ ਕੀ
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ। ਅੱਜ ਛੇ ਸੱਤ ਨਗ ਨੀਲੀ ਰਾਵੀ ਦੇ ਸੇਲ ਆ, ਇੱਕ ਬੂਰੀ ਨੀਲੀ ਰਾਵੀ ਆ, ਬਾਕੀ ਦੂਜੀਆਂ ਨੀਲੀ ਰਾਵੀ ਦੀਆਂ ਝੋਟੀ, ਮੱਝਾਂ ਗੱਭਣ ਸੂਈਆਂ ਵੀਆਂ ਸੇਲ ਨੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਮੇਰਾ ਸੁਖਮੰਦਰ, ਪਿੰਡ ਰੋਡੇ, ਕੋਠੇ ਸੰਤਾਂ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਠੀਕ ਹੈ ਜੀ। ਤੇ ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਸੀ ਪਸ਼ੂ ਜੀ?
ਬਿਲਕੁਲ।
ਸਾਰੇ ਪਸ਼ੂ ਸੇਲ ਹੋ ਗਏ।
ਹਾਂਜੀ
ਤੇ ਇੱਕ ਆਪਾਂ ਬੂਰੀ ਝੋਟੀ ਦੀ ਵੀਡੀਓ ਪਾਈ ਸੀਗੀ ਕੱਟੀ ਦੀ, ਤੇ ਉਹ ਸੇਲ ਹੋਈ ਨਹੀਂ?
ਹਾਂਜੀ।
ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਉਹ ਖੜੀ ਹੈ ਜੀ। ਇਹ ਸੇਲ ਨਹੀਂ ਹੋਈ ਜੀ?
ਨਹੀਂ, ਆਪਾਂ ਰੱਖ ਲਈ, ਆਪਾਂ ਸੇਲ ਕਰਨੀ ਨਹੀਂ, ਕੈਂਸਲ ਕਰ ਹੈਂ।
ਕੈਂਸਲ ਕਰਤੀ ਜੀ। ਕਾਰਨ ਜੀ?
ਆਪਾਂ ਮੇਲੇ ਤੋਂ ਬਾਅਦ ਵੇਖਾਂਗੇ, ਧਨੌਲੇ ਤੋਂ ਬਾਅਦ ਵੇਖਾਂਗੇ।
ਕਾਰਨ ਕਾਰਨ ਮੇਲੇ ਤੇ ਲੈ ਕੇ ਜਾਣੀ ਹੈ ਜੀ। ਠੀਕ ਹੈ ਜੀ, ਫਿਲਹਾਲ ਕੈਂਸਲ ਕਰਤੀ ਜੀ।
ਹਾਂ,
ਤੇ ਅੱਜ ਕਿੰਨੇ ਨਗ ਸੇਲ ਆ ਜੀ?
ਅਜੇ ਇੱਕ ਤੇ ਦੋ ਤੇ ਤਿੰਨ ਚਾਰ, ਚਾਰ ਹੀ ਹੈ, ਪੰਜਵੀਂ ਤਾਂ ਪਤਾ ਹੀ ਹੈ।
ਚਾਰ ਨਗ ਸੇਲ ਆ ਜੀ। ਠੀਕ ਹੈ ਜੀ। ਤੇ ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੋਹਣੀ ਨੀਲੀ ਰਾਵੀ ਦੀ, ਸੋਹਣੇ ਹਵਾਨੇ ਦੀ, ਸੋਹਣਾ ਥਣ ਲੱਗਿਆ। ਇਹਦੀ ਕੀ ਡਿਟੇਲ ਹੈ ਜੀ?
ਕਿਹੜੀ ਦੀ? ਇਹ ਸੇਲ ਹੋ ਗਈ ਜੀ, ਇਹ ਤਾਂ ਲੋੜ ਹੀ ਨਹੀਂ, ਇਹ ਤਾਂ ਸੇਲ ਹੋ ਗਈ।
ਇੱਕ ਇਹ ਸੀਲ ਹੋ ਗਈ ਜੀ, ਅੱਜ ਹੀ ਹੋ ਗਈ ਸੇਲ ਜੀ। ਠੀਕ ਹੈ ਜੀ। ਦੋ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਹੈ ਜੀ?
ਇਹਦੀ ਉਹ ਹੀ ਆਈ ਪਚਾਸੀ ਹਜ਼ਾਰ ਮੁੱਲ, ਗਿਆਰਾਂ ਕਿਲੋ ਦੁੱਧ, ਕੱਟਾ ਮਗਰ,
ਮਗਰ ਕੱਟਾ ਜੀ, ਗਿਆਰਾਂ ਕਿਲੋ ਦੁੱਧ ਨੈਟ ਤਿਆਰ ਆ।
ਬਾਰਾਂ ਤੇਰਾਂ ਦਿਨ ਸੂਈ ਨੂੰ।
ਅੱਸੀ ਹਜ਼ਾਰ ਜੀ, ਪਚਾਸੀ ਹਜ਼ਾਰ ਮੁੱਲ ਆ, ਗਿਆਰਾਂ ਕਿਲੋ ਦੁੱਧ ਆ।
ਪਚਾਸੀ।
ਹਵਾਨਾ ਤੁਸੀਂ ਕਰਮ ਵਾਲੀ ਦਾ ਵੇਖ ਸਕਦੇ ਹੋ, ਟੌਪ ਦਾ। ਕੱਦ ਕਾਠ ਚੰਗਾ ਜੀ, ਸੋਹਣਾ ਸਿੰਘ, ਕੱਦ ਕਾਠ ਵੱਡੇ ਦੀ ਤੇ ਹੈਵੀ ਬੋਡੀ weight ਦੀ। ਮਗਰ ਬੱਚਾ ਕੱਟਾ ਜੀ। ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬੂਰੀ ਨੀਲੀ ਰਾਵੀ, ਇਹਦੀ ਕੀ ਡਿਟੇਲ ਆ ਜੀ
ਇਹਦਾ ਅੱਠ ਕਿਲੋ ਦੁੱਧ ਹੈ ਜੀ, ਸੱਤ ਕਿਲੋ।
ਇਸ ਵਕਤ? ਠੀਕ ਹੈ ਜੀ।
ਤੇ ਜਿਹੜੇ ਬੰਦੇ ਸਾਡੇ ਨਾਲ ਮੁਕਤਸਰ ਕੰਪੀਟੀਸ਼ਨ ਲੜਦੇ ਸੀ,
ਹਾਂਜੀ,
ਉਹਨਾਂ ਬੰਦਿਆਂ ਤੋਂ ਆਈ ਏ।
ਠੀਕ ਹੈ ਜੀ।
ਇਹਨੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦਿੱਤਾ, ਅੱਠ ਕਿਲੋ ਦੇ ਲਗਭਗ ਇਹਦਾ ਹੁਣ ਦੁੱਧ ਹੈ।
ਠੀਕ ਹੈ ਜੀ। ਕਿੰਨਵੇਂ ਸੂਏ ਸੂਈ ਵੀ ਹੈ ਜੀ?
ਸੂਈ ਤਾਂ ਹੋਊਗੀ ਤੀਜੇ ਚੌਥੇ ਹੋਊਗੀ, ਤੀਜੇ।
ਬੱਚਾ ਜੀ?
ਬੱਚਾ ਬੁੱਚਾ ਹੈ ਨਹੀਂ ਇਹਦਾ।
ਬਿਨਾਂ ਬੱਚੇ ਤੋਂ ਹੀ ਹੈ।
ਹਾਂਜੀ,
ਤੇ ਚਾੜ ਤੇ ਮਿਲਦੀ ਹੈ
ਹਾਂ, ਮਿਲਦੀ ਝਾੜ ਤੇ ਹੈ, ਸੀਲ ਪੂਰੀ, ਚੁਆਈ ਇੱਕ ਨੰਬਰ।
ਜੀ। ਸੀਲ ਸਾਊ ਪੂਰੀ ਹੈ ਜੀ। ਠੀਕ ਹੈ ਜੀ। ਅੱਠ ਕਿਲੋ ਨੈਟ ਤਿਆਰ ਆ। ਥਣਾਂ ਦੇ ਸਾਈਜ਼ ਤੁਸੀਂ ਦੇਖ ਸਕਦੇ ਹੋ, ਸੋਹਣੇ ਆ ਚਾਰੇ ਥਣ, ਐਨ ਗਿੱਠ ਵਾਂਗੂ ਵਿੱਥੀ ਤੇ ਲੱਗੇ, ਨਿਖੜਵੇਂ ਹੱਥੀ ਚਵਾਈ ਵਾਲਾ। ਇਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਬਾਕੀ ਕੱਦ ਕਾਠ ਦੀ ਚੰਗੀ ਆ।
ਇਸ ਵਕਤ ਅੱਠ ਕਿਲੋ ਨੈਟ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ ਆ ਚਾਹੇ।
ਕੇਰਾਂ ਘਟੀ ਵੀ ਆ ਗਈ, ਕੇਰਾਂ ਘਟ ਜਾਂਦਾ ਪਸ਼ੂ ਆ ਕੇ।
ਹਾਂਜੀ, ਠੀਕ ਆ ਜੀ। ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ, ਚਾਹੇ ਛੇ ਟਾਈਮ ਚਵਾਈ ਕਰ ਲਓ। ਜਾਤ ਬਰੀਡ ਦੀ ਚੰਗੀ ਹੈ ਜੀ। ਇਹਦਾ ਕੀ ਮੁੱਲ ਹੈ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਆ ਜੀ।
ਮਾ
ਪਰ ਚੌਥਾ ਮਹੀਨਾ ਲੱਗਾ ਇਹਨੂੰ ਸੂਈ ਨੂੰ, ਆ ਸੌਰੀ ਗੱਭਣ ਨੂੰ।
ਤੋਕੜ ਗੱਬਣ ਹੈ ਜੀ।
ਇਹ ਤੋਕੜ ਗੱਭਣ।
ਠੀਕ ਆ ਜੀ, ਤੋਕੜ ਗੱਬਣ ਮੱਝ ਆ ਜੀ, ਚਾਰ ਮਹੀਨਿਆਂ ਦੀ ਗੱਬਣ ਆ ਤੇ ਅੱਠ ਕਿਲੋ ਨੈਟ ਤਿਆਰ ਆ। ਬਾਕੀ ਆ ਕੇ ਤਸੱਲੀ ਕਰ ਲਿਓ, ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਬਾਈ।
ਤੋੜ ਦੇ ਤੋੜ ਤੇ ਕਰਵਾਵੇ, ਜੇ ਗੱਭਣ ਕਹਦਾ ਤਾਂ ਗੱਭਣ ਹੀ ਹੈ।
ਠੀਕ ਆ ਜੀ, ਠੀਕ ਆ ਜੀ। ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤਾਂ ਆਪਦਾ ਡਾਕਟਰ ਨਾਲ ਲੈ ਕੇ ਆਵੇ। ਬਾਈ ਕਹਿੰਦਾ ਚਾਰਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ। ਤੇ ਸੀਮਨ ਦੱਸਿਆ ਬਾਈ ਮਾਲਕਾਂ ਨੇ ਕਿਹੜਾ ਲੱਗਿਆ?
ਇਹਦੇ ਲੱਗਾ ਟੈਂਕ ਦਾ ਜੀ,
ਟੈਂਕ ਦਾ ਸੀਮਨ ਲੱਗਿਆ ਵਾ, ਫੁੱਲ ਚੰਗਾ ਸੀਮਨ ਆ ਜੀ। ਬਾਕੀ ਤੁਹਾਨੂੰ ਪਤਾ ਹੀ ਆ। ਲਿਆ ਵੀਰ ਵਾਪਸ। ਚੌਦਾਂ ਕਿਲੋ ਸੱਜਰ ਨੇ ਦੁੱਧ ਦਿੱਤਾ ਜੀ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦਿੱਤਾ ਜਿਹੜੇ ਘਰੋਂ ਲੈ ਕੇ ਆਂਦੀ, ਮਾਲਕਾਂ ਨੇ ਦੱਸਿਆ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦਿੱਤਾ ਮੇਰੇ ਪੂਰੇ ਆਪਦੇ ਖਾਸ ਬੰਦਿਆਂ ਤੋਂ ਆਈ ਹੈ।
ਇਸ ਵਕਤ ਅੱਠ ਕਿਲੋ ਤਿਆਰ ਆ ਤੇ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੁੱਲ ਇਹਦਾ?
ਮੁੱਲ ਪੈਂਹਠ ਹਜ਼ਾਰ ਆ ਜੀ, ਚੌਥਾ ਲੱਗਾ ਹੈ ਜੀ ਇਹਨੂੰ,
ਠੀਕ ਆ ਜੀ, ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਬਾਕੀ ਮਾਨਤਾਨ ਹੋ ਜਾਊਗਾ ਜੀ ਉਹ ਵੀ।
ਚੌਥਾ ਮਹੀਨਾ ਲੱਗਾ ਹੈ ਜੀ, ਲੱਗਾ ਹਾਂ, ਤਿੰਨ ਖਤਮ ਹੋ ਗਏ ਤੇ ਚੌਥਾ ਲੱਗ ਗਿਆ।
ਠੀਕ ਹੈ, ਚੌਥਾ ਮਹੀਨਾ ਲੱਗਿਆ ਵਾ। ਠੀਕ ਹੈ ਜੀ। ਚਾਰ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹਦੀ ਡਿਟੇਲ ਹੈ ਵੀ ਇਹ ਤਾਂ ਬੱਚਾ ਮਰ ਗਿਆ, ਠੀਕ ਹੈ।
ਠੀਕ ਹੈ ਜੀ,
ਉਹ ਜਿੰਨੀ ਘੜ ਬੰਦੇ ਉਨੀ ਕੇ ਸੀਲ ਹੈ,
ਠੀਕ ਹੈ ਜੀ,
ਠੀਕ ਹੈ। ਸੀਲ ਇੰਨੀ ਕੁ ਹੈ ਵੀ ਜਦੋਂ ਮਰਜ਼ੀ ਚੋਲੋ ਇਹਨੂੰ।
ਠੀਕ ਹੈ ਜੀ।
ਉਹ ਬੱਚੇ ਦਾ ਪੂਰਾ ਤੇ ਕਰਦੀ ਹੈ, ਉਹ ਤੋਂ ਪਾਸੇ ਨਹੀਂ ਹੁੰਦੀ,
ਇਹਦਾ ਜੀ?
ਠੀਕ ਹੈ। ਉਹ ਮੈਨੂੰ ਲੱਗਦਾ ਸ਼ਾਇਦ ਪੰਜ ਸੌ ਸੱਤ ਦਾ ਕਹਿੰਦੇ ਸੀ ਉਹ, ਉਹ ਕੱਟਾ ਜਿਹੜਾ ਉਹ ਇਹਦਾ ਹੈ ਨਹੀਂ,
ਠੀਕ ਹੈ ਜੀ, ਠੀਕ ਹੈ ਜੀ। ਉਹ ਹੋਰ ਪਸ਼ੂ ਦਾ ਜੀ।
ਪਾਸੇ ਨਹੀਂ ਜਾਣ ਦਿੰਦੀ ਉਹਨੂੰ ਭੋਰਾ ਵੀ।
ਠੀਕ ਹੈ ਜੀ,
ਸੂਈ ਵੀ ਡੇਢ ਕੁ ਮਹੀਨੇ ਦੀ ਹੈ ਲਗਭਗ, ਬਾਹਲੀ ਨਹੀਂ ਸੂਈ ਇਹ।
ਠੀਕ ਹੈ, ਠੀਕ ਹੈ ਜੀ,
ਹਾਂ, ਤੇ ਨੌ ਕਿਲੋ ਦੁੱਧ ਆ ਇਹਦਾ, ਅੱਠ ਕਿਲੋ ਤੋਲ ਕੇ ਲੈ ਜੇ ਜਿਹੜਾ ਮਰਜ਼ੀ, ਤੇ ਦੁੱਧ ਜਾਵੜੂ ਦਸ ਗਿਆਰਾਂ ਕਿਲੋ।
ਠੀਕ ਹੈ ਜੀ। ਤੇ ਠੀਕ ਹੈ ਜੀ।
ਹਾਂ, ਮਿਲਣ ਦੇ ਤਾਂ ਬਾਹਲੀ ਇਹਦੀ, ਬੱਚੇ ਨੂੰ ਕੋਲੇ ਬੰਨ੍ਹ ਲਓ, ਚੋਲੋ, ਪਰ ਫਿਰ ਵੀ ਕਿਤੇ ਭੁਲੇਖਾ ਨਾ ਰਹੇ ਜੀ, ਇਹ ਤਾਂ ਬੱਚਾ ਹੈ ਨਹੀਂ।
ਤੇ ਮਿਲਦੀ ਚੜ੍ਹ ਤੇ ਫਿਰ? ਠੀਕ ਹੈ, ਜਦੋਂ ਮਰਜ਼ੀ ਚਲੋ। ਦੇਣਾ ਨਹੀਂ ਆਪਾਂ ਨਾਲ ਇਹ, ਨਾਲ ਹੀ ਦੇ ਦੇਣਾ।
ਦੇਣਾ ਹੈ ਨਾਲ ਹੀ ਦੇ ਦੇਣਾ, ਦੇ ਦੇਣਾ ਨਾਲ, ਪਰ ਇਹਦਾ ਹੈ ਨਹੀਂ।
ਠੀਕ ਹੈ ਜੀ, ਪਹਿਲਾਂ ਦੱਸ।
ਉਹਨਾਂ ਦੀ ਉਹਨਾਂ ਦੀ ਮਾਂ, ਉਹਨਾਂ ਨੂੰ ਤਾਂ ਪਤਾ ਨਹੀਂ ਤਾਂ ਉਹ ਭੁੱਲ ਗਈ ਉਹਨਾਂ ਦੀ ਮੈਂ, ਪਤਾ ਨਹੀਂ ਉਹ ਕਿਵੇਂ ਸੀ, ਇਹ ਤੇ ਉਹਦਾ ਕਰਦੀ ਸੀਗੀ, ਉਹਨਾਂ ਦੇ ਵਾਧੂ ਸੀ, ਮੈਂ ਲਿਆ ਨਾਲ,
ਹਾਂਜੀ, ਠੀਕ ਹੈ, ਠੀਕ ਹੈ ਜੀ,
ਪਰ ਇਹਦਾ ਹੈ ਨਹੀਂ।
ਠੀਕ ਹੈ। ਪਹਿਲਾਂ ਦੱਸਿਆ ਚੰਗਾ ਹੁੰਦਾ ਜਿਹੜਾ ਵੀਰ ਲੈ ਕੇ ਆਵੇ।
ਹਾਂ, ਪਹਿਲਾਂ ਦੱਸਤਾ ਜਾਨੀ ਜੇ ਆਪਾਂ ਹੁਣ ਉਹਨੂੰ ਬੱਚਾ ਪਾਸੇ ਲਿਜਾ ਲਿਜਾਈਓ ਬੱਚਾ ਪਾਸੇ,
ਹਾਂਜੀ, ਜਾਣੀ ਕਈ ਵੀਰ ਕੋਈ ਕਹਿੰਦਾ ਬਈ ਬੱਚਾ ਲੱਗਿਆ ਵਾ।
ਜੇ ਜੇ ਉਵੇਂ ਕਹਿ ਦੇ ਤਾਂ ਫਿਰ ਤਾਂ ਇਹਦਾ ਪਤਾ ਹੀ ਨਹੀਂ ਲੱਗਣਾ ਵੀ ਇਹਦਾ।
ਹਾਂਜੀ, ਠੀਕ ਹੈ ਜੀ। ਬੱਚਾ ਬਾਈ ਕਹਿੰਦਾ ਇਹਦਾ ਹੈ ਨਹੀਂ, ਪਰ ਇਹ ਬੱਚੇ ਤੇ ਮਿਲਦੀ ਹੈ ਜੀ, ਦੇਖ ਸਕਦੇ ਹੋ।
ਆਹ ਦੇਖ ਲਓ, ਆਹ ਦੇਖੋ ਇਧਰ ਉਹਲੇ ਕਰੀ।
ਜਾਣੀ ਉਸੇ ਬੱਚੇ ਤੇ ਵਧੀਆ ਛੱਡਣ ਦੀ ਵੀ ਨਹੀਂ ਲੋੜ, ਮੂਹਰੇ ਬੰਨ ਕੇ, ਮੂਹਰੇ ਬੰਨ ਕੇ ਬੰਦਾ ਚੋ ਸਕਦਾ।
ਉਹ ਉਸੇ ਤੇ ਮਿਲ। ਨਾ ਨਾ, ਮੂਹਰੇ ਬਣਾਉਂਦੀ ਹੈ। ਆ ਇਹਨੇ ਗੇੜੇ ਸ਼ੁਰੂ ਕਰ ਦੇਣੇ ਉਹਨੂੰ ਵੇਖ ਕੇ। ਲੈ ਲੈ ਯਾਰ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਤੇ ਥਣਾਂ ਦੀ ਗਾਰੰਟੀ ਪੂਰੀ, ਕੋਈ ਪੂਰ ਛੱਟਾ ਨਹੀਂ।
ਮੈਂ ਨਾ ਬਾਹਲੀ ਚੰਗੀ, ਐਡੀ ਚੰਗੀ ਜਿਹਨੂੰ ਕਹਦੇ ਵੀ ਮੈਂ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ
ਹਾਂ, ਜੇ ਮੇਰੇ ਕੋਲ ਪੈਸੇ ਹੋਣ ਨਾ, ਮੈਂ ਕਦੇ ਵੀ ਨਾ ਵੇਚਾਂ। ਮੈਂ ਪੈਸੇ ਹੀ ਹੈ ਨਹੀਂ, ਠੀਕ ਹੈ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂ, ਚਲ ਆਪੇ ਰੱਬ ਦੇ ਦੂ।
ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ ਸੱਤਰ ਹਜ਼ਾਰ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਬੱਚਾ ਆਪਾਂ ਨਾਲ ਦੇਵਾਂਗੇ, ਪਰ ਇਸ ਮੱਝ ਦਾ ਹੈ ਨਹੀਂ ਜੀ। ਇਹ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕੋਈ ਵੀਰ ਕੋਈ ਦੂਰੋਂ ਨੇੜੋਂ ਆਉਂਦਾ ਗਾ।
ਕੋਈ ਲਾਇਆ ਨਹੀਂ।
ਲੱਗਾ ਨੀ ਗਾ ਬੱਚਾ, ਵੈਸੇ ਤੇ ਇਹ ਕਰਦੀ ਆ। ਬਾਈ ਕਹਿੰਦਾ ਨਾਲ ਹੀ ਦੇ ਦਾਂਗੇ ਜਿਹੜਾ ਵੀਰ ਮੱਝ ਲੈ ਕੇ ਜਾਊਗਾ। ਹਾਂ, ਦੁੱਧ ਕਿੰਨਾ ਦੱਸਿਆ ਸੀ ਬਾਈ?
ਇਹਦਾ ਦੁੱਧ ਉੱਥੇ ਤਾਂ ਸੀਗਾ ਨੌ ਦਸ ਕਿਲੋ, ਅੱਠ ਕਿਲੋ ਦਾ ਹੁਣ ਜਦੋਂ ਮਰਜ਼ੀ ਚੋਲੇ ਬੰਦਾ।
ਠੀਕ ਆ ਜੀ, ਠੀਕ ਆ ਜੀ। ਅੱਠ ਕਿੱਲੋ ਬਾਈ ਕਹਿੰਦਾ ਘਰੇ ਚਵਾ ਕੇ ਦੇ ਦਾਂਗੇ। ਬਾਕੀ ਜਾਤ ਬਰੀਡ ਦੀ ਚੰਗੀ ਆ ਤੇ ਸਿੰਗ ਸੋਹਣਾ ਕੁੰਡਾ ਜੀ, ਕੱਦ ਕਾਠ ਵੀ ਚੰਗਾ ਜੀ, ਹੈਵੀ ਬਾਡੀ weight ਦੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਐਨ ਨਿਖੜਵੇਂ ਇੱਕੋ ਸਾਈਜ਼ ਦੇ।
ਇੱਧਰ ਰਹਿੰਦਾ ਹੁਣ।
ਬੰਦ ਹੋ ਜੀ। ਮੁੱਲ ਸੱਤਰ ਹਜ਼ਾਰ ਬਈ,
ਮੁੱਲ ਸੱਤਰ ਹਜ਼ਾਰ।
ਮੁੱਲ ਸੱਤਰ ਹਜ਼ਾਰ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਇੱਕ ਬਾਈ ਕੋਲ ਝੋਟੀ ਵੀ ਆ, ਨੀਲੀ ਰਾਵੀ ਚ ਪੈਂਦੀ, ਦੇਖ ਸਕਦੇ ਹੋ। ਕੱਦ ਕਾਠ ਚੰਗਾ, ਸਿੰਗ ਸੁੰਗ ਬਹੁਤ ਕੁੰਡਾ ਲੱਗਿਆ ਹੈਗਾ। ਇਹਦੀ ਕੀ ਡਿਟੇਲ ਆ ਜੀ?
ਇਹ ਖੀਰੀ ਹੈ ਜੀ।
ਠੀਕ ਹੈ ਜੀ,
ਇਹਦੀ ਮਾਂ ਬਹੁਤ ਚੰਗੀ ਹੈ, ਆਪ ਸਰਕਾਰੀ ਸੀਮਨ ਦੀ ਹੈ।
ਠੀਕ ਹੈ ਜੀ। ਸਰਕਾਰੀ ਸੀਮਨ ਦੀ ਆ।
ਹਾਂ,
ਤੇ ਇਹਦੇ ਸੀਮਨ ਲੱਗਿਆ ਕੋਈ ਕਿ ਹਜੇ ਨਹੀਂ ਹੋਇਆ?
ਇਹ ਬੋਲ ਹਟੀ ਹੈ ਇੱਕ ਵਾਰ, ਇਹਦੇ ਲੱਗਾ ਨਹੀਂ, ਨਾ ਲੱਗਾ ਨਹੀਂ।
ਅੱਛਾ ਜੀ, ਲੱਗਾ ਨਹੀਂ ਸੀਮਨ ਜੀ ਕੋਈ। ਠੀਕ ਹੈ ਜੀ।
ਤੇ ਕੱਦ ਕਾਠ ਵੇਖੋ ਕਿੱਥੇ ਗਿਆ ਵਾ।
ਕੱਦ ਕਾਠ ਮੱਝਾਂ ਦੇ ਬਰੋਬਰ ਆ ਇਸ ਵਕਤ ਕੱਦ ਕਾਠ, ਮੂੰਹ ਤੋਂ ਖੀਰੀ ਆ।
ਹਾਂ, ਸਾਹਣ ਵਧੀਆ ਦੀ ਹੈ। ਜੇ ਮੈਂ ਤਾਂ ਨਾ ਜਿੱਥੋਂ ਤਾਈਂ ਲਾਇਆ ਆਪਦਾ, ਜੇ ਮੈਂ ਕਹਿੰਦਾ ਮੇਰੇ ਵਾਲਾ ਸਾਹਣ ਆ ਤੇ ਜਾਂ ਫਲਾਨੇ ਵਾਲਾ ਜਾਂ ਜਿਹੜੇ ਆਪਣੇ ਪੰਜਾਬ ਵਾਲੇ ਸਾਹਣ, ਇਹ ਤਾਂ ਬਰਾਬਰ ਜਿਹੇ ਦੇ ਹੀ ਆ ਸਾਰੇ।
ਹਾਂਜੀ ਹਾਂਜੀ
ਕਿਸੇ ਦਾ ਮੈਂ ਤਾਂ ਰਿਜ਼ਲਟ ਜਿਹਾ ਜਿਵੇਂ ਵੇਖਿਆ ਬਰਾਬਰ ਜਿਹਾ ਹੀ ਹੈ ਸਭ ਦਾ।
ਹਾਂਜੀ, ਕੋਈ ਕਿੱਲੋ ਖੰਡ ਇੱਧਰ ਉੱਧਰ ਬਸ।
ਦੋ ਚਾਰ ਕਿਲੋ ਗਾਂਹ ਪਿਛਾਂਹ ਭਲਾ ਹੋਵੇ, ਪਰ ਸਭ ਦੇ ਸਾਹਣ ਮੈਂ ਤਾਂ ਵਧੀਆ ਹੀ ਕਹਿੰਦਾ।
ਠੀਕ ਹੈ ਜੀ,
ਕੋਈ ਆਪਣੇ ਸਾਹਣ ਨੇ ਇੱਕ ਬਾਹੂਬਲੀ ਦੇ ਨੇ ਉਹਨੇ ਅੱਠ ਕਿਲੋ ਦੁੱਧ ਦਿੱਤਾ,
ਅੱਛਾ ਜੀ,
ਇੱਕ ਨੇ ਸਤਾਰਾਂ ਕਿਲੋ ਦਿੱਤਾ, ਤੇ ਸੀ ਤਾਂ ਉਸੇ ਦੀ ਧੀ ਉਹ ਸੀ। ਕਈ ਵਾਰੀ ਗਾਂਹ ਪਿਛਾਂਹ ਤੇ ਵੀ ਜਾ ਵੜਦਾ ਹੁੰਦਾ।
ਠੀਕ ਹੈ ਜੀ।
ਹਾਂ, ਆਪਾਂ ਉਹ ਕੱਟੀ ਲਈ ਹੈ, ਇੱਕ ਸੌ ਚਾਲੀ ਦੇ ਲਗਭਗ ਮੱਝਾਂ ਵੇਚਤੀਆਂ।
ਇਹ ਹਾਂਜੀ,
ਆ ਦੂਜੀ ਕੱਟੀ ਹੈ, ਨਾ ਆਪਾਂ ਊਂ ਫੜੀ ਹੈ, ਨਾ ਫੜਾਈ ਹੈ, ਨਾ ਕੁਛ ਕੀਤਾ ਹੈ। ਇਹਦੇ 'ਚ ਹੈਗਾ ਹੈ ਕੁਛ, ਇਹਦੇ 'ਚ ਕੁਛ ਹੈਗਾ ਹੈ, ਜੇ ਕੋਈ ਲੈ ਜੂ ਸਾਂਭ ਲੂਗਾ ਤੇ ਆਪਾਂ ਨੂੰ ਨਿੰਦੂ ਨਾ।
ਗੌਣ ਆ ਜੀ। ਠੀਕ ਹੈ ਜੀ। ਝੋਲੀ ਤੁਹਾਨੂੰ ਦਿਖਾ ਦਾਂਗੇ। ਥਣ ਬਹੁਤ ਸੋਹਣਾ ਲੱਗਿਆ ਐਨ ਗਿੱਠ ਵਾਂਗੂ ਵਿੱਚ ਤੇ ਬਾਕੀ ਸੀਲ ਸਾਊ ਕਰਮ ਵਾਲੀ ਬਹੁਤ ਹੈ ਜੀ।
ਹਾਂ ਦੇ
ਕੱਦ ਕਾਠ ਵੀ ਚੰਗਾ, ਚੰਗੀ ਸੇਵਾ ਗੌਰ ਹੋਏ ਤਾਂ ਟੌਪ ਦੀ ਝੋਟੀ ਤਿਆਰ ਹੋ ਜੀ।
ਹੁਣ ਹੁਣ ਜੇ ਮੇਰੇ ਵਰਗਾ ਕਹਿ ਦੇਵੇ ਵੀ ਇਹਦੀ ਮਾਂ ਦੇ ਥੱਲੇ ਅਠਾਰਾਂ ਕਿੱਲੋ ਹੀ, ਅਗਲਾ ਕਹਿੰਦਾ ਝੂਠ ਬੋਲੀ ਜਾਂਦਾ ਹਨਾ, ਵਰੇ ਦਿਨਾਂ ਦਾ ਦਿਨ ਆਉਣ ਵਾਲਾ, ਫਿਰ ਨਹੀਂ ਬਖਸ਼ਦੇ।
ਠੀਕ
ਪਰ ਚ- ਬਹੁਤ ਚੰਗਾ ਦੁੱਧ ਇਹਦੀ ਮਾਂ ਦਾ।
ਠੀਕ ਹੈ ਜੀ।
ਹਾਂ, ਸਰਕਾਰੀ ਮੈਨੂੰ ਦੱਸਿਆ ਸੀ, ਪਰ ਮੈਨੂੰ ਨਹੀਂ ਪਤਾ ਵੀ ਚੇਤਾ ਭੁੱਲ ਜਾਂਦਾ ਮੇਰਾ ਵੀ ਇਹ ਕਿਹੜੇ ਦੀ ਹੈਗੀ ਹੈ।
ਠੀਕ ਹੈ ਜੀ।
ਜੋ ਕਿ ਸਾਂਭ ਲੂ ਉਹਨੂੰ ਘਾਟਾ ਨਹੀਂ।
ਠੀਕ ਹੈ।
ਹਾਂ, ਇਹਦਾ ਮੁੱਲ ਚੌਂਤੀ ਹਜ਼ਾਰ।
ਤੇ ਇਹਦਾ ਮੁੱਲ ਜੀ? ਠੀਕ ਹੈ ਜੀ। ਮਾਣ ਤਾਨ ਉਹਦੇ ਚ ਹੋ ਜੂ?
ਮਾਨ ਤਾਂ ਹੁੰਦਾ ਹੀ ਹੈ, ਉਹ ਤਾਂ ਕਰਦੇ ਹੀ ਰਹਿਣਾ।
ਠੀਕ ਹੈ ਜੀ। ਤੇ ਆ ਲਾਸਟ ਪੀਸ।
ਲਾਸਟ ਡੰਡੇ ਤੋਂ ਬਾ- ਹੁਣ ਬਰੀ ਹੋ ਗਈ ਹੈ।
ਅੱਛਾ, ਹੁਣ ਜਾਣੀ ਕਟਰੂ ਖੋਲ ਲਿਆ ਇਹਦਾ।
ਹਾਂ, ਇਹਦਾ ਕ- ਹੁਣ ਹੈ ਨਹੀਂ ਨਾ ਡੰਡਾ ਹੋਵੇ ਉੱਥੇ।
ਠੀਕ ਹੈ ਜੀ।
ਹਾਂ, ਹੁਣ ਇਹ ਜਾਣੀ ਪਤਾ ਨੀ ਤਾਂ ਟੀਕਾ ਲੱਗ ਗਿਆ ਕਰਕੇ ਕੁਛ ਇਹਦੀਆਂ ਆਦਤਾਂ ਸੁਧਰ ਗਈਆਂ।
ਅੱਛਾ। ਠੀਕ ਹੈ ਜੀ।
ਹੁਣ ਜੇ ਕਿਸੇ ਦਾ ਇਰਾਦਾ ਹੋਵੇ ਤੇ ਬਾਲਟੀ ਧਰ ਕੇ ਵੀ ਚੋ ਸਕਦਾ ਹੈ
ਠੀਕ ਹੈ ਜੀ, ਮਿਲ ਜਾਂਦੀ ਚਾਰ ਤੇ।
ਇੱਥੇ, ਅਗਲੇ ਦੇ ਘਰੇ ਹੋ ਸਕਦਾ ਉਹੀ ਬੱਚਾ ਬਣੇ ਜਿਹੜਾ ਅੱਗੇ ਮੂਹਰੇ ਸੀ।
ਠੀਕ ਹੈ ਜੀ। ਜਾਣੀ ਆਪਾਂ
ਇੰਨਾ ਵੀ ਨਹੀਂ, ਐ ਨਹੀਂ ਕਰਦੀ, ਇਹ ਤਾਂ ਮੇਰੇ ਦੱਸਣ ਦੇ ਵਿੱਚ ਜ਼ਿਆਦਾ ਹੈ।
ਠੀਕ ਹੈ ਜੀ।
ਇੰਨਾ ਨਹੀਂ ਕਰਦੀ ਵੀ ਖਣੀ ਉਹ ਬੰਦੇ ਦੇ ਉੱਤੋਂ ਦੀ ਲੰਘ ਜਾਂਦੀ ਹੈ, ਛਾਲਾਂ ਮਾਰਦੀ ਹੈ। ਤਾਂ ਆਮ ਜਿਵੇਂ ਮੱਝਾਂ ਹਿਲਦੀਆਂ ਹੁੰਦੀਆਂ ਨਾ, ਹੁਣ ਅਗਲਾ ਲੁਧਿਆਣੇ ਤੋਂ ਆਵੇ, ਆਉਂਦਿਆਂ ਤੋਂ ਉਹ ਤਾਂ ਦੁੱਧ ਡੋਲ ਦੇਵੇ ਤੇ ਫਿਰ ਉਹ ਤਾਂ ਇੰਨਾ ਕੁਛ ਦੱਸਿਆ ਹੋਇਆ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਬਾਕੀ ਥਣਾਂ ਥੁਣਾਂ ਦੀ ਪ੍ਰੋਪਰ ਓਕੇ ਹੈ ਜੀ।
ਥਣਾਂ ਤਾਂ ਭਲਾ ਕੋਈ ਇਹਨੂੰ ਹੱਥ ਹੀ ਨਾ ਲਾਵੇ, ਊਂ ਵੀ ਚੰਗੀ ਆ ਬਹੁਤ, ਪਰ ਇਹ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰ।
ਠੀਕ ਹੈ ਜੀ।
ਹੁਣ ਟੈਗੀ ਹੈ, ਹੁਣ ਭਲਾ ਬਾਲਟੀ ਚੋਲਾ ਭਲਾ ਨਾ ਚੋਲਾ, ਅਗਲੇ ਦੇ ਘਰੇ ਕਰੂ।
ਠੀਕ ਹੈ। ਤੇ ਬਾਕੀ ਜੇ ਉਹ ਵੀ ਕਿਸੇ ਨੂੰ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ।
ਇਹ ਇਸ ਮਹਿੰ ਦੀ ਨਾ ਆਹ ਬੋਰੀ ਦੀ ਜਿਹੜਾ ਬੰਦਾ ਲੈ ਜੂ ਚੌਦਾਂ ਤੋਂ ਪੰਦਰਾਂ ਕਿਲੋ ਦੀ ਮੈਂ ਗਰੰਟੀ ਦੇ।
ਹਾਂਜੀ। ਠੀਕ ਹੈ ਜੀ।
ਇਹ ਮੇਰੇ ਜਮਾਂ ਖਾਸ ਬੰਦੇ ਤੋਂ, ਲੋਕਾਂ ਤੋਂ ਪੈਸੇ ਲੱਗਦਿਆਂ ਤੋਂ ਵੀ ਪੰਜ ਹਜ਼ਾਰ ਘੱਟ ਲਿਆ ਮੈਂ।
ਠੀਕ ਹੈ ਜੀ।
ਇਹ ਸਮਾਜ ਦਾ ਉਹਨਾਂ ਬੰਦਿਆਂ ਨੇ ਸਾਡਾ ਪਿਆਰ ਹੈ, ਯਾਨੀ ਮੈਨੂੰ ਉਹ ਜਮਾਂ ਹੀ ਨਹੀਂ ਦਿੰਦੇ ਸੀ।
ਠੀਕ ਹੈ।
ਆਹ ਮੱਝ ਮੈਨੂੰ ਭੂਰਾ ਵੀ ਨਹੀਂ ਦੇਣੀ ਸੀ, ਜੇਲ੍ਹ 'ਚ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ।
ਹੂੰ।
ਧੰਨਵਾਦ ਜੀ।